ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਲੈ ਕੇ ਆਏ ਹਾਂ ਜੀ। ਅੱਜ ਆਪਾਂ ਜਾਰਜਟ ਲਖਨਵੀ ਦੇ ਵਿੱਚ ਸੂਟ ਲੈ ਕੇ, ਲਖਨਵੀ ਵਰਕ ਦੇ ਵਿੱਚ ਸੂਟ ਹੋਣਗੇ। ਜਾਰਜਟ ਦੇ ਵਿੱਚ ਫੁੱਲ ਸੂਟ ਰਹਿਣਾ ਜੀ, ਬਹੁਤ ਪਿਆਰੇ ਵਰਕ ਦੇ ਨਾਲ, ਤੇ ਪ੍ਰਾਈਸ ਰਹਿਣਾ ਇਕੱਤੀ ਸੌ, ਇਕੱਤੀ ਸੌ ਪ੍ਰਾਈਸ ਰਹਿਣਾ ਸਾਰੇ ਸੂਟਾਂ ਦਾ, ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ। ਬਹੁਤ ਸੋਹਣੇ ਸੋਹਣੇ ਕਲਰ ਦੇ ਵਿੱਚ ਗਰਮੀਆਂ ਦੇ ਸੂਟ ਹੈ ਜੀ ਆਪਣੇ ਜਾਰਜਟ ਦੇ ਵਿੱਚ। ਇਕੱਤੀ ਸੌ ਪ੍ਰਾਈਸ ਰਹਿਣਾ, ਇਕੱਤੀ ਸੌ, ਤੇ ਕੋਰੀਅਰ ਚਾਰਜਿਸ ਜਿਹੜੇ ਅਲੱਗ ਤੋਂ ਹੋਣਗੇ, ਉਹ ਵੀ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ, ਤੇ ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ, ਜਾਂ ਫਿਰ ਸ਼ਾਪ ਤੇ ਆ ਕੇ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਾ ਪਿਕ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ, ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਬਹੁਤ ਹੀ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਸੂਟ ਪ੍ਰੋਵਾਈਡ ਕਰਦੇ ਆ ਤੇ ਘਰ ਬੈਠਿਆਂ ਨੂੰ ਤੁਹਾਨੂੰ ਸੋਹਣੇ ਸੋਹਣੇ ਸੂਟ ਭੇਜਦੇ ਆ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਜਾਰਜਟ ਲਖਨਵੀ ਸੂਟ ਹੈਗੇ ਅੱਜ ਦੇ ਆਪਣੇ। ਬਾਟਮ ਤੇ ਵੀ ਨਾਲ ਵਰਕ ਰਹਿਣਾ, ਪੂਰਾ ਇਹ ਅਟੈਚ ਹੁੰਦਾ ਜੀ ਸੂਟ। ਥੋੜਾ ਜਿਹਾ ਦਿਖਾਉਣ 'ਚ ਥੋੜਾ ਜਿਹਾ ਮੁਸ਼ਕਲ ਆ ਸਕਦੀ ਹੈ, ਪਰ ਜਿਵੇਂ ਥੋੜੀ ਬਹੁਤੀ ਤੁਹਾਨੂੰ ਕੋਈ ਡਾਊਟ ਹੋਇਆ, ਤੁਸੀਂ ਫੋਟੋ ਵੀ ਮੰਗਾ ਸਕਦੇ ਹੋ ਸੂਟ ਦੀ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਇਸ ਦਾ ਪਹਿਲਾ ਸੂਟ, ਰੈੱਡ ਕਲਰ ਦੇ ਵਿੱਚ ਹੈ ਜੀ। ਪਹਿਲਾਂ ਤੁਹਾਨੂੰ ਦੋ ਡਾਰਕ ਕਲਰ ਦਿਖਾ ਦਾਂਗੇ, ਰੈੱਡ ਤੇ ਬਲੈਕ, ਬਾਕੀ ਸਾਰੇ ਲਾਈਟ ਕਲਰ ਵੀ ਹੈਗੇ ਆਪਣੇ ਕੋਲ ਸਾਰੇ। ਇਹ ਇਹਦੇ ਪੂਰਾ ਇਹ ਅਟੈਚ ਹੈ, ਜਾਰਜਟ ਦੇ ਵਿੱਚ ਪੂਰਾ ਸੂਟ ਇਹ, ਨਾਲ ਇਹ ਦੁਪੱਟਾ ਅਟੈਚ ਹੈ। ਤੇ ਇਹ ਫਰੰਟ ਪੱਲੇ ਤੇ ਆ ਜਾਣਾ, ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਪੂਰਾ ਫਰੰਟ ਪੱਲਾ ਆ ਜਾਣਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਜਿੰਨੀ ਫੁੱਲ ਲੈਂਥ ਪੂਰਾ। ਇਹ ਦੇਖੋ, ਏ ਲਾਈਨ ਦੇ ਵਿੱਚ ਪਾਕਿਸਤਾਨੀ ਸੂਟ ਆਪਾਂ ਏ ਲਾਈਨ ਦੇ ਵਿੱਚ ਬਣਾਉਣਾ ਹੈ ਨਾ, ਉਹ ਵੀ ਤੁਸੀਂ ਬਣਾ ਸਕਦੇ ਹੋ। ਬਹੁਤ ਪਿਆਰਾ ਸਾਰਾ ਹੱਥ ਦਾ ਕੰਮ ਹੁੰਦਾ, ਇਹ ਵਰਕ ਕੀਤਾ ਹੋਇਆ। ਇਹ ਫਰੰਟ ਆ ਗਿਆ, ਰੈੱਡ ਕਲਰ ਦੇ ਵਿੱਚ ਸੂਟ ਹੈ, ਆਫ ਵਾਈਟ ਕਰੀਮ ਧਾਗੇ ਦੇ ਨਾਲ ਇਹ ਵਰਕ ਰਹਿਣਾ ਸਾਰੇ ਸੂਟਾਂ ਤੇ। ਬੜੇ ਪਿਆਰੇ ਗਰਮੀਆਂ ਦੇ ਸੂਟ ਹੈ। ਇਹ ਤਾਂ ਆ ਗਿਆ ਫਰੰਟ ਪੱਲਾ। ਹੁਣ ਸਾਰਾ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਕਿਉਂਕਿ ਇਹਦੇ ਸਾਰੀ ਡਿਜ਼ਾਈਨਿੰਗ ਬਹੁਤ ਵਧੀਆ ਡਿਜ਼ਾਈਨਿੰਗ ਹੋਈ ਵੀ ਹੈ ਸੂਟ ਤੇ।
ਇਹ ਆ ਗਿਆ ਬੈਕ ਪੱਲਾ, ਇਹ ਬੈਕ ਤੇ ਆ ਗਈ ਜੀ। ਇੱਥੋਂ ਬੈਕ ਸਟਾਰਟ ਹੋ ਜਾਣੀ ਹੈ ਇਸ ਸਾਈਡ ਨੂੰ। ਇਹ ਦੇਖੋ, ਇਹ ਬੈਕ ਆ ਗਈ ਸਾਰੀ ਆਪਣੀ। ਇੱਥੋਂ ਫਰੰਟ ਸਟਾਰਟ ਸੀਗਾ ਫਰੰਟ, ਇਹ ਬੈਕ ਤੇ ਆ ਜਾਣੀ ਬੂਟੀ ਬੜੀ ਸੋਹਣੀ ਫਰੰਟ ਤੇ ਬੈਕ ਤੇ ਸੱਚ। ਇਹ ਹੋ ਗਈ ਸਾਰੀ, ਦੇਖੋ ਇੱਥੇ ਤੱਕ। ਇਹ ਆ ਗਈਆਂ ਆਪਣੀਆਂ ਸਲੀਵਸ, ਇਹ ਬਾਜ਼ੂ ਆ ਜਾਣੀ ਆ ਜੀ। ਬਾਜੂ ਤੇ ਅੱਗੇ ਵੇਲ ਹੈ, ਵਿੱਚ ਬੂਟੀ ਹੈ। ਇਸ ਇਸ ਸਾਈਡ ਨੂੰ ਨਿਕਲਿਆ ਨਹੀਂ, ਇੱਕ ਬਾਜੂ ਇਹ ਹੈ। ਰੈੱਡ ਕਲਰ, ਬੜਾ ਸੋਹਣਾ ਜਿਹਾ ਰੈੱਡ ਕਲਰ ਹੈ ਜਾਰਜੱਟ ਦੇ ਵਿੱਚ। ਤੇ ਇਹ ਆ ਗਈ ਬਾਟਮ, ਇਹ ਬਾਟਮ ਤੇ ਵਰਕ ਆ ਜਾਣਾ, ਇਹ ਵਾਲਾ ਵਰਕ ਬਾਟਮ ਤੇ ਆ। ਇਹ ਦੇਖੋ, ਇੱਥੇ ਤੱਕ ਇਹ ਸਾਰੀ ਬਾਟਮ ਹੈ ਜੀ। ਇਹ ਵੀ ਬਾਟਮ ਤੇ ਵਰਕ ਆ ਜਾਣਾ, ਇੱਥੇ ਤੱਕ ਬਾਟਮ ਸੀਗੀ। ਤੇ ਫੇਰ ਆ ਗਿਆ ਆਪਣਾ ਦੁਪੱਟਾ। ਇਹ ਦੇਖੋ, ਦੁਪੱਟੇ ਦੇ ਦੋਨੋਂ ਪੱਲਿਆਂ ਤੇ ਵੇਲ ਬਣੀ ਹੋਈ ਹੈ। ਇਹ ਵਾਲੀ ਵੇਲ ਦੁਪੱਟੇ ਦੇ ਅਗਲੇ ਪੱਲੇ ਤੇ ਵੀ ਹੈ, ਇਹ ਵਾਲੇ ਪੱਲੇ ਤੇ ਵਿੱਚ ਹੈਗੀ ਹੈ ਬੂਟੀ ਸਾਰੇ ਦੁਪੱਟੇ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਰੈੱਡ ਕਲਰ ਦੇ ਵਿੱਚ ਹੈਗਾ ਅੱਜ ਦਾ ਆਪਣਾ ਇਹ ਪਹਿਲਾ ਸੂਟ, ਰੈੱਡ ਕਲਰ ਦੇ ਵਿੱਚ ਹੈ ਜੀ, ਬੜਾ ਪਿਆਰਾ ਲਖਨਵੀ ਵਰਕ ਦੇ ਵਿੱਚ। ਸਾਰਾ ਮੈਂ ਤੁਹਾਨੂੰ ਪੂਰਾ ਇਹ ਚੰਗੀ ਤਰ੍ਹਾਂ ਦਿਖਾਤਾ ਸੂਟ ਪੂਰੇ ਤੇ। ਬਾਟਮ ਤੇ ਵੀ ਵਰਕ ਹੈ, ਬਾਜ਼ੂ ਤੇ ਵਰਕ ਹੈ, ਬੈਕ ਪੱਲੇ ਤੇ ਵੀ ਵਰਕ ਹੈ ਤੇ ਸਾਰੇ ਦੁਪੱਟੇ ਤੇ। ਇਕੱਤੀ ਸੌ ਪ੍ਰਾਈਸ ਹੈ ਜੀ, ਇਕੱਤੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਰੈੱਡ ਕਲਰ ਦਾ। ਨੈਕਸਟ ਆ ਗਿਆ ਬਲੈਕ, ਬਲੈਕ ਕਲਰ ਦੇ ਵਿੱਚ। ਇਹ ਤਾਂ ਸਦਾ ਬਹਾਰ ਸੂਟ ਹੈ ਜੀ, ਜਿਨ੍ਹਾਂ ਦਾ ਕਦੇ ਟ੍ਰੈਂਡ ਨਹੀਂ ਜਾਂਦਾ ਸੂਟਾਂ ਦਾ, ਬਹੁਤ ਟ੍ਰੈਂਡ ਦੇ ਵਿੱਚ ਸੂਟ ਰਹਿੰਦੇ ਆ। ਪੂਰਾ ਖੁੱਲਾ ਕੱਪੜਾ ਹੈ, ਬਿਲਕੁਲ ਸੌਫਟ ਜਾਰਜੱਟ ਹੈ, ਬਹੁਤ ਸੋਹਣੀ। ਤੇ ਇਹ ਆ ਗਿਆ ਫਰੰਟ, ਇਹ ਦੇਖੋ ਕਿੰਨਾ ਪਿਆਰਾ ਇਹ ਫਰੰਟ ਹੈ ਸਾਰਾ। ਜਿੰਨਾ ਮਰਜ਼ੀ ਏ ਲਾਈਨ ਤੁਸੀਂ ਬਣਾ ਸਕਦੇ ਹੋ, ਕੋਈ ਬਾਜ਼ੂ ਦਾ ਚੱਕਰ ਨਹੀਂ ਹੈਗਾ। ਜਿੰਨਾ ਮਰਜ਼ੀ ਘੇਰਾ, ਜਿੰਨਾ ਫੁੱਲ ਹੈਗਾ ਘੇਰਾ, ਓਨਾ ਹੀ ਘੇਰਾ ਤੁਸੀਂ ਇਹ ਰੱਖ ਸਕਦੇ ਹੋ। ਬਹੁਤ ਪਿਆਰਾ ਵਰਕ ਦੇ ਨਾਲ ਇਹ ਬਲੈਕ ਕਲਰ ਦੇ ਵਿੱਚ ਇਹ ਫਰੰਟ ਆ ਗਿਆ। ਹੁਣ ਤੁਹਾਨੂੰ ਦਿਖਾਣੇ ਆ ਇਹਦਾ ਸਾਰਾ। ਇਹ ਦੇਖੋ, ਇਹ ਬੈਕ, ਇਹ ਬੈਕ ਆ ਗਈ ਸ਼ਰਟ ਦੀ। ਇਹ ਦੇਖੋ ਕਿੰਨੀ ਪਿਆਰੀ ਇਹ ਬੈਕ ਹੈ। ਇਹ ਆ ਗਈਆਂ ਜੀ ਬਾਜ਼ੂ, ਇਹ ਬਾਜੂ ਤੇ ਆ ਜਾਣਾ ਵਰਕ, ਦੇਖੋ ਵੇਲ ਬਣੀ ਹੋਈ ਹੈ, ਦੋਨੋਂ ਬਾਜ਼ੂ ਆ ਜਾਣੀਆਂ। ਇਹ ਆ ਗਿਆ ਜੀ ਬਾਟਮ ਤੇ ਵਰਕ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਇਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਇਹ ਬਾਟਮ ਦੀ ਦੂਜੀ ਸਾਈਡ ਆ ਗਈ ਤੇ ਇਹ ਆ ਗਿਆ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਇਹ ਦੁਪੱਟਾ ਆ ਗਿਆ। ਦੁਪੱਟੇ ਦੇ ਵੇਲ ਵੀ ਬਣੀ ਹੋਈ ਹੈ ਵਿੱਚ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਸੀਗਾ ਆਪਣਾ ਇਹਦਾ ਫਰੰਟ। ਬੜਾ ਪਿਆਰਾ ਸੂਟ ਬਲੈਕ ਕਲਰ ਦੇ ਵਿੱਚ। ਇੱਕ ਮੈਂ ਤੁਹਾਨੂੰ ਰੈੱਡ ਦਿਖਾਇਆ ਪਹਿਲਾਂ, ਇੱਕ ਬਲੈਕ ਦਿਖਾਇਆ, ਵਰਕ ਸਾਰਿਆਂ ਦਾ ਸੇਮ ਹੈ। ਇਕੱਤੀ ਸੌ ਪ੍ਰਾਈਸ ਦੇ ਨਾਲ ਇਕੱਤੀ ਸੌ ਪ੍ਰਾਈਸ ਰਹਿਣਾ ਸੂਟਾਂ ਦਾ। ਤੇ ਇੱਕ ਤੋਂ ਇੱਕ ਸੋਹਣਾ ਕਲਰ ਦਿਖਾਵਾਂਗੇ। ਨੈਕਸਟ ਆ ਗਿਆ ਪੀਚ ਕਲਰ।
ਇਹ ਤਾਂ ਨਾਲ ਦੀ ਨਾਲ ਮੈਂ ਚੱਕ ਰਹੀ ਹਾਂ ਕਿਉਂਕਿ ਫਿਰ ਬਹੁਤ ਔਖਾ ਹੋ ਜਾਂਦਾ। ਫੁੱਲ ਅਟੈਚ ਹੈ ਜੀ ਸੂਟ ਇਹ। ਇਹ ਦੇਖੋ, ਬਹੁਤ ਸੋਹਣਾ ਪੀਚ ਕਲਰ ਹੈ। ਕਲਰ ਠੀਕ ਆ ਰਿਹਾ, ਬੜਾ ਸੋਹਣਾ ਲਾਈਟ ਪੀਚ ਕਲਰ। ਹੁਣ ਤੁਹਾਨੂੰ ਲਾਈਟ ਕਲਰ ਹੀ ਦਿਖਾਵਾਂਗੇ। ਇਹ ਦੇਖੋ, ਇਹਦਾ ਵਰਕ ਅਲੱਗ ਹੈ ਜੀ। ਦੂਜਿਆਂ ਦੇ ਵਿੱਚ ਅੰਬੀ ਵਾਲਾ ਵਰਕ ਸੀਗਾ, ਇਹਦੇ ਵਿੱਚ ਸਾਰਾ ਫਲਾਵਰ ਦੇ ਵਿੱਚ ਵਰਕ ਹੈ। ਇਹ ਸਾਰਾ ਹੱਥ ਦਾ ਟਾਂਕਾ ਹੁੰਦਾ ਜੀ। ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਆਪਾਂ ਇਧਰੋਂ ਕਢਾਈ ਕੱਢਦੇ ਹੁੰਨੇ ਆ ਇਹ ਵਾਲੀ। ਜੇ ਕਈਆਂ ਨੂੰ ਤਾਂ ਆਉਂਦੀ ਹੋਣੀ ਜੀ ਇਹ ਵਾਲੀ ਕਢਾਈ ਕੱਢਣੀ। ਬੜਾ ਪਿਆਰਾ ਇਹ ਵਰਕ। ਇਹ ਦੇਖੋ, ਇਹ ਫਰੰਟ ਆ ਗਿਆ ਸਾਰਾ। ਜਿੰਨਾ ਮਰਜ਼ੀ ਤੁਸੀਂ ਫੁੱਲ ਲੈਂਥ ਰੱਖ ਸਕਦੇ ਹੋ, ਜਿੰਨਾ ਮਰਜ਼ੀ ਇਹਨੂੰ ਤੁਸੀਂ ਰੈਡੀ ਰੱਖ ਸਕਦੇ ਹੋ। ਬਹੁਤ ਪਿਆਰਾ। ਇਹ ਬੈਕ ਸਟਾਰਟ ਹੋ ਗਈ ਇਹਦੀ। ਵੈਸੇ ਤਾਂ ਹੁਣ ਮੈਨੂੰ ਲੱਗ ਨਹੀਂ ਰਿਹਾ ਵੀ ਮੈਨੂੰ ਪੂਰੀ ਚੰਗੀ ਤਰ੍ਹਾਂ ਖੋਲ ਕੇ ਦਿਖਾਉਣਾ ਚਾਹੀਦਾ, ਪਰ ਫੇਰ ਵੀ ਮੈਨੂੰ ਐ ਹੁੰਦਾ ਵੀ ਸਾਰਾ ਪਤਾ ਹੋਣਾ ਚਾਹੀਦਾ ਵੀ ਕੀ ਲੁੱਕ ਆ ਰਹੀ ਹੈ ਸੂਟ ਦੀ ਆਪਾਂ ਨੂੰ, ਨਾਲੇ ਕੋਈ ਡਿਫੈਕਟ ਵਗੈਰਾ ਦਾ ਵੀ ਪਤਾ ਲੱਗ ਜਾਂਦਾ ਸਾਨੂੰ। ਇਹ ਬੈਕ ਪੱਲਾ ਆ ਗਿਆ, ਇਹ ਬਾਜ਼ੂ ਆ ਗਈ ਜੀ ਸੂਟ ਦੀ, ਇਹ ਬਾਜੂ ਤੇ ਆ ਜਾਣਾ। ਇਹ ਬਾਟਮ ਤੇ ਵਰਕ ਆ ਜਾਣਾ, ਦੇਖੋ ਬਾਟਮ ਤੇ, ਇਹ ਦੂਜੀ ਸਾਈਡ ਤੇ ਬਾਟਮ ਤੇ ਆ ਜਾਣਾ ਵਰਕ। ਤੇ ਇਹ ਆ ਗਿਆ ਇਸ ਦਾ ਦੁਪੱਟਾ। ਦੁਪੱਟੇ ਦੇ ਇੱਕ ਸਾਈਡ ਵੇਲ, ਦੋਨੋਂ ਸਾਈਡ ਪੱਲਿਆਂ ਤੇ ਵੇਲ ਹੈ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਜੀ ਇਹਦੇ। ਬਹੁਤ ਪਿਆਰਾ ਇਹ ਆਪਣਾ, ਇਹ ਦੇਖੋ ਪੀਚ ਕਲਰ ਦੇ ਵਿੱਚ ਇਹ ਸੂਟ, ਲਾਈਟ ਜਿਹਾ ਪੀਚ ਕਲਰ ਹੈ, ਬੜਾ ਪਿਆਰਾ। ਇਕੱਤੀ ਸੌ ਪ੍ਰਾਈਸ ਦੇ ਨਾਲ ਜੀ, ਇਕੱਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਰਹਿਣਗੇ ਆਪਣੇ। ਤੇ ਨੈਕਸਟ ਆ ਗਿਆ ਜੀ, ਬੜਾ ਸੋਹਣਾ ਪੈਰਟ ਗ੍ਰੀਨ ਕਲਰ ਹੈ। ਪੈਰਟ ਕਲਰ ਦੇ ਵਿੱਚ ਬੜਾ ਸੋਹਣਾ ਬ੍ਰਾਈਟ ਜਿਹਾ ਕਲਰ ਹੈ। ਇਹਦਾ ਵੀ ਵਰਕ ਅਲੱਗ ਹੈ, ਬੜਾ ਸੋਹਣਾ ਅਲੱਗ ਡਿਜ਼ਾਈਨ ਦੇ ਵਿੱਚ ਵਰਕ ਹੈ। ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ ਜਾਰਜਟ ਦੇ ਸੂਟਾਂ ਦੀ। ਗਰਮੀਆਂ ਦੇ ਸੂਟ ਹੈ ਜੀ ਲਖਨਵੀ ਇਹ ਆਪਣੇ, ਬਹੁਤ ਸੋਹਣੇ। ਇਹ ਫਰੰਟ ਦੇਖੋ ਕਿੰਨਾ ਪਿਆਰਾ ਵਰਕ ਹੈ ਸਾਰਾ। ਜਿੰਨਾ ਮਰਜ਼ੀ ਏ ਲਾਈਨ ਤੁਸੀਂ ਰੱਖ ਸਕਦੇ ਹੋ, ਘੇਰਾ ਫੁੱਲ ਲੈਂਥ ਜਿੰਨੀ ਮਰਜ਼ੀ ਤੁਸੀਂ ਰੈਡੀ ਰੱਖ ਸਕਦੇ ਹੋ। ਇਹ ਆ ਗਿਆ ਫਰੰਟ, ਇਹ ਆ ਗਈ ਬੈਕ ਸਟਾਰਟ ਹੋ ਗਈ ਸ਼ਰਟ ਸੂਟ ਦੀ। ਇੱਥੇ ਤੋਂ ਬੈਕ ਸਟਾਰਟ ਹੋ ਜਾਣੀ ਜੀ, ਸਾਰੀ ਬੈਕ ਦੇ ਵਿੱਚ ਇਹ ਬੂਟੀ ਹੈ। ਇਹ ਦੇਖੋ, ਇਹ ਆ ਗਈਆਂ ਬਾਜ਼ੂ, ਇਹ ਬਾਜੂ ਤੇ ਆ ਜਾਣਾ ਜੀ। ਫਰੰਟ ਤੇ ਵੇਲ ਹੈ, ਵਿੱਚ ਬੂਟੀ ਹੈ, ਕਲਰ ਬੜਾ ਸੋਹਣਾ ਇਹ ਵੀ। ਤੇ ਇਹ ਬਾਟਮ ਤੇ ਆ ਜਾਣਾ ਵਰਕ, ਇਹ ਦੂਜੀ ਸਾਈਡ ਬਾਟਮ ਤੇ ਆ ਜਾਣਾ ਜੀ ਵਰਕ। ਇਹ ਦੇਖੋ, ਇਹ ਬਾਟਮ ਤੇ ਆ ਜਾਣਾ। ਜਿਵੇਂ ਮਰਜ਼ੀ ਚਾਹੇ ਸਲਵਾਰ ਜਿੰਨਾ ਮਰਜ਼ੀ ਪਹੁੰਚਾ ਬਣਾ ਸਕਦੇ ਹੋ ਤੁਸੀਂ, ਚਾਹੇ ਪਲਾਜ਼ੋ ਬਣਾ ਲਓ। ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਤੇ ਪੂਰਾ ਖੁੱਲਾ ਦੁਪੱਟਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਦੁਪੱਟੇ ਦਾ ਅਰਜ ਦਿਖਾਉਣੀ ਆ ਮੈਂ, ਇਹ ਨਹੀਂ ਹੈਗਾ ਵੀ ਆਪਣਾ ਪੂਰੇ ਅਰਜ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਜਾਰਜਟ ਦਾ।
ਪੂਰਾ ਅਰਜ ਹੈ ਜੀ ਦੁਪੱਟੇ ਦਾ, ਇਹ ਨਹੀਂ ਹੈ ਵੀ ਘੱਟ ਹੈ ਕੋਈ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਪੂਰੇ ਅਰਜ ਦੇ ਵਿੱਚ। ਬਿਲਕੁਲ ਸੌਫਟ ਜਾਰਜਟ ਹੈ ਨਾਲੇ, ਬਿਲਕੁਲ ਹੀ ਸੌਫਟ। ਇਹ ਆ ਗਈ ਲੁੱਕ ਇਸ ਸੂਟ ਦੀ ਪੈਰਟ ਕਲਰ ਦੇ ਵਿੱਚ, ਇਕੱਤੀ ਸੌ ਪ੍ਰਾਈਸ ਦੇ ਨਾਲ ਜੀ, ਇਕੱਤੀ ਸੌ ਪ੍ਰਾਈਸ ਰਹਿਣਾ। ਨੈਕਸਟ ਆ ਗਿਆ baby pink colour, light baby pink colour ਹੈ, ਪ੍ਰੋਪਰ ਅੰਬੀ ਵਾਲੇ ਡਿਜ਼ਾਈਨ ਦੇ ਨਾਲ। ਬਹੁਤ ਪਿਆਰਾ ਸੂਟ ਹੈ ਵੀ, ਕਲਰ ਦੇਖੋ ਕਿੰਨਾ ਸੋਹਣਾ। ਇਹ ਆ ਗਿਆ ਸਾਰਾ ਵਰਕ, ਇਹ ਫਰੰਟ ਆ ਗਿਆ ਸਾਰਾ। ਤੇ ਹੁਣ ਦਿਖਾਵਾਂਗੇ ਤੁਹਾਨੂੰ ਬੈਕ। ਵੈਸੇ ਤਾਂ ਸਾਰਿਆਂ ਦਾ ਵਰਕ ਦੀ ਡਿਜ਼ਾਈਨਿੰਗ ਪਰ ਕਾਫੀ ਸੂਟਾਂ ਦੀ ਅਲੱਗ ਹੈ ਜੀ। ਇਹ ਬੈਕ ਆ ਗਈ, ਸਾਰੇ ਬੈਕ ਤੇ ਆ ਜਾਣਾ ਬੂਟੀ, ਸੰਘਣੀ ਬੂਟੀ ਹੈ ਬੈਕ ਤੇ ਵੀ। ਇਹ ਆ ਗਈਆਂ ਬਾਜ਼ੂ ਆਪਣੀਆਂ, ਇਹ ਬਾਜੂ ਤੇ ਆ ਜਾਣੀ ਜੀ ਵੇਲ। ਇਹ ਬਾਟਮ ਤੇ ਆ ਗਿਆ ਵਰਕ ਬਾਟਮ ਤੇ, ਤੇ ਇਹ ਵੀ ਬਾਟਮ ਤੇ ਆ ਜੀ ਦੂਜੀ ਸਾਈਡ ਵਰਕ। ਬਹੁਤ ਸੌਫਟ ਜਾਰਜਟ ਹੈ। ਤੇ ਇਹ ਆ ਗਿਆ ਦੁਪੱਟਾ ਪੂਰਾ ਢਾਈ ਮੀਟਰ ਦਾ, ਦੁਪੱਟੇ ਦੇ ਪੱਲਿਆਂ ਤੇ ਵੇਲ ਹੈ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਬਹੁਤ ਸੋਹਣਾ ਜਾਰਜਟ ਦਾ ਸੂਟ, ਇਹਨਾਂ ਨੂੰ ਕਿਸੇ ਵਧੀਆ ਫੰਕਸ਼ਨ ਤੇ ਆਪਾਂ ਵੀਅਰ ਕਰਾਂਗੇ, ਬਹੁਤ ਪਿਆਰੀ ਲੁੱਕ ਆਣੀ ਹੈ। ਬੇਬੀ ਪਿੰਕ ਕਲਰ ਦੇ ਵਿੱਚ ਦੇਖੋ ਇਹ ਸੂਟ ਆਪਣਾ ਇਕੱਤੀ ਸੌ ਪ੍ਰਾਈਸ ਦੇ ਨਾਲ, ਇਕੱਤੀ ਸੌ ਪ੍ਰਾਈਸ ਦੇ ਨਾਲ ਰਹਿਣਾ ਜੀ ਇਹ ਸੂਟ। ਨੈਕਸਟ ਕਲਰ ਆ ਗਿਆ ਬਹੁਤ ਸੋਹਣਾ ਫਰੋਜ਼ੀ ਕਲਰ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ ਜੀ, ਬੜਾ ਪਿਆਰਾ ਜਿਹਾ ਫਰੋਜ਼ੀ ਕਲਰ ਹੈ, ਗਰਮੀਆਂ ਦੇ ਅਕੋਰਡਿੰਗ ਅੰਬੀ ਵਾਲਾ ਡਿਜ਼ਾਈਨ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ। ਇਹ ਫਰੰਟ ਆ ਗਿਆ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਸੂਟਾਂ ਦੀ, ਇਹ ਲਾਈਨ ਸਟਾਈਲ 'ਚ ਬਣਾਵਾਂਗੇ ਆਪਾਂ। ਇਹ ਫਰੰਟ ਆ ਗਿਆ ਦੇਖੋ ਸਾਰਾ, ਜਿੰਨਾ ਮਰਜ਼ੀ ਘੇਰਾ ਤੁਸੀਂ ਰੱਖ ਸਕਦੇ ਹੋ, ਪੂਰਾ ਹੈਵੀ ਸੂਟ, ਬਹੁਤ ਪਿਆਰਾ ਸੂਟ। ਤੇ ਨਾਲ ਹੈਗਾ ਇਹ ਦੇਖੋ ਬਹੁਤ ਸੋਹਣਾ, ਇਹ ਬੈਕ ਤੇ ਆ ਗਿਆ ਜੀ ਵਰਕ, ਇਹ ਬੈਕ ਤੇ ਆ ਜਾਣਾ ਸਾਰਾ ਪੱਲਾ, ਇਹ ਬੈਕ ਦਾ ਹੀ ਸਾਰਾ, ਇਹ ਇਹ ਬੈਕ ਆ ਗਈ। ਇਹ ਆ ਗਈਆਂ ਬਾਜ਼ੂ, ਇਹ ਬਾਹਾਂ ਤੇ ਆ ਜਾਣਾ ਜੀ ਵਰਕ। ਤੇ ਇਹ ਬਾਟਮ ਤੇ ਆ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਇਹ ਬਾਟਮ ਤੇ ਵਰਕ ਹੈ। ਤੇ ਇਹ ਦੂਜੀ ਸਾਈਡ ਆ ਗਿਆ ਬਾਟਮ ਤੇ ਵਰਕ। ਤੇ ਇਹ ਹੈਗਾ ਆਪਣਾ ਪੂਰਾ ਢਾਈ ਮੀਟਰ ਦਾ ਦੁਪੱਟਾ। ਦੁਪੱਟਾ ਕੋਈ ਫਿਸਲਣ ਵਾਲਾ ਨਹੀਂ, ਬਿਲਕੁਲ ਬਹੁਤ ਸੋਹਣੀ ਦਾਣੇਦਾਰ ਜਾਰਜਟ ਹੈ, ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਬੜਾ ਪਿਆਰਾ ਅੰਬੀ ਵਾਲੇ ਡਿਜ਼ਾਈਨ ਦੇ ਵਿੱਚ ਇਹ ਲਾਈਟ ਫਰੋਜ਼ੀ ਜਿਹਾ ਕਲਰ ਹੈ। ਕਲਰ ਕਿੰਨਾ ਪਿਆਰਾ ਹੈ। ਇੱਥੇ ਤੋਂ ਤੁਸੀਂ ਲੈ ਸਕਦੇ ਹੋ ਸਕਰੀਨਸ਼ਾਟ, ਪੂਰਾ ਸੂਟ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਪੂਰਾ ਐਕਸਪਲੇਨ ਕਰਤਾ। ਇਕੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਥੋੜਾ ਡਾਰਕ ਪਿੰਕ ਦੇ ਵਿੱਚ ਹੈ। ਪਹਿਲਾਂ ਮੈਂ ਸੂਟ ਦਿਖਾਇਆ ਸੀ ਤੁਹਾਨੂੰ ਬੇਬੀ ਪਿੰਕ ਸੀਗਾ, ਇਹ ਥੋੜਾ ਪਿਆਜੀ ਟੋਨ ਤੇ ਥੋੜਾ ਡਾਰਕ ਪਿੰਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ।
ਡਿਜ਼ਾਈਨਿੰਗ ਇਹਦੀ ਵੀ ਬੜੀ ਪਿਆਰੀ ਹੈ। ਇਹ ਦੇਖੋ ਕਿੰਨਾ ਸੋਹਣਾ ਵਰਕ, ਸਾਰਿਆਂ ਦਾ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਵਰਕ ਹੈ। ਅੰਬੀ ਵਾਲੇ ਡਿਜ਼ਾਈਨ ਵੀ ਕਾਫੀ ਤਰ੍ਹਾਂ ਦੇ ਹੈਗੇ ਆ ਡਿਜ਼ਾਈਨ ਇਹਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ, ਸਾਰਾ ਫਰੰਟ ਪੂਰਾ ਹੈਵੀ ਵਰਕ ਹੈ, ਕੋਈ ਉਧੜਨ ਵਾਲਾ ਨਹੀਂ ਹੈਗਾ। ਸਾਰਾ ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਪੂਰਾ ਸੂਟ ਜਾਰਜਟ ਦੇ ਵਿੱਚ ਹੈ। ਇਹ ਬੈਕ ਆ ਗਈ ਜੀ, ਦੇਖੋ ਬੈਕ ਪੱਲਾ ਆ ਗਿਆ ਸਾਰਾ। ਇਹ ਬਾਜ਼ੂ ਆ ਗਈਆਂ, ਇਹ ਬਾਜ਼ੂ ਤੇ ਆ ਗਿਆ। ਇਹ ਬਾਟਮ ਤੇ ਆ ਗਿਆ ਜੀ ਵਰਕ। ਇਹ ਦੂਜੀ ਸਾਈਡ ਆ ਗਿਆ ਬਾਟਮ ਤੇ ਵਰਕ। ਇਹ ਵੀ ਬਾਟਮ ਤੇ ਵਰਕ ਹੈ। ਤੇ ਇੱਥੋਂ ਸ਼ੁਰੂ ਹੋ ਗਿਆ ਆਪਣਾ ਦੁਪੱਟਾ। ਦੁਪੱਟੇ ਤੇ ਵੇਲ ਵੀ ਹੈ, ਵਿੱਚ ਬੂਟੀ ਹੈ ਸਾਰੇ ਦੁਪੱਟੇ ਤੇ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ। ਡਾਰਕ ਪਿੰਕ ਕਲਰ ਦੇ ਵਿੱਚ ਹੈ ਜੀ ਇਹ। ਬਹੁਤ ਜ਼ਿਆਦਾ ਡਾਰਕ ਵੀ ਨਹੀਂ ਕਹਿ ਸਕਦੇ, ਜਿਵੇਂ ਮੈਂ ਪਹਿਲਾਂ ਤੁਹਾਨੂੰ ਬੇਬੀ ਪਿੰਕ ਦਿਖਾਇਆ ਉਹਦੇ ਤੋਂ ਡਾਰਕ ਹੈ ਜੀ ਇਹ ਸੂਟ। ਜਿਵੇਂ ਪਹਿਲਾਂ ਬੇਬੀ ਪਿੰਕ ਦਿਖਾਇਆ, ਉਹਦੇ ਨਾਲੋਂ ਕਲਰ ਡਾਰਕ ਹੈ। ਇਕੱਤੀ ਸੌ ਪ੍ਰਾਈਸ ਦੇ ਨਾਲ, ਇਕੱਤੀ ਸੌ ਪ੍ਰਾਈਸ ਹੈ। ਤੇ ਨੈਕਸਟ ਆ ਗਿਆ ਯੈਲੋ ਕਲਰ। ਯੈਲੋ ਵੀ ਇਹਦਾ ਬਹੁਤ ਸੋਹਣਾ, ਇਹ ਅੱਖਾਂ ਨੂੰ ਚੁੱਭਣ ਵਾਲਾ ਯੈਲੋ ਨਹੀਂ। ਇਹ ਸੂਟ ਦੇਖੋ ਪੂਰਾ ਆਪਣਾ ਖੁੱਲਿਆ ਹੋਇਆ ਵਿੱਚ, ਮੈਂ ਤੁਹਾਨੂੰ ਇਹਦਾ ਸੌਖਾ ਹੋ ਜਾਊਗਾ ਮੈਨੂੰ ਦਿਖਾਉਣਾ। ਦੁਪੱਟਾ ਅਲੱਗ ਕੀਤਾ ਹੋਇਆ ਇਹਦਾ। ਇਹ ਹੈਗਾ ਫਰੰਟ ਅੰਬੀ ਵਾਲਾ ਡਿਜ਼ਾਈਨ, ਕਿੰਨਾ ਪਿਆਰਾ ਡਿਜ਼ਾਈਨ ਬਣਿਆ। ਫਰੰਟ ਪੂਰਾ ਹੈਵੀ ਹੈ ਜੀ, ਬਹੁਤ ਸੋਹਣਾ। ਇਹ ਆ ਗਈ ਇਸ ਦੀ ਬੈਕ। ਇਹ ਬੈਕ ਪੱਲਾ ਆ ਗਿਆ, ਇਹ ਬੈਕ ਆ ਗਈ, ਸਾਰੇ ਦੇ ਵਿੱਚ ਬੂਟੀ ਹੈ। ਤੇ ਇਹ ਆ ਗਈਆਂ ਜੀ ਬਾਜ਼ੂ, ਇਹ ਬਾਜ਼ੂ ਤੇ ਆ ਜਾਣਾ। ਇਹ ਬਾਟਮ ਦਾ ਵਰਕ ਹੈ ਜੀ ਉਰੇ। ਪੂਰਾ ਸੂਟ ਹੈਗਾ ਆਪਣਾ ਇਹ। ਇਹ ਮੈਂ ਤਾਂ ਨਹੀਂ ਤੁਹਾਨੂੰ ਬੈਕ ਖੁਲਾ ਉਹ ਕਰਿਆ ਕਿਉਂਕਿ ਆਪਾਂ ਦੁਪੱਟਾ ਵੀ ਖੋਲ ਕੇ ਦਿਖਾਉਣਾ। ਇਹ ਆ ਗਿਆ ਆਪਣਾ ਫਰੰਟ ਪੂਰਾ ਤੇ ਨਾਲ ਹੈਗਾ ਇਹ ਦੇਖੋ ਬਹੁਤ ਪਿਆਰਾ ਦੁਪੱਟਾ। ਦੁਪੱਟੇ ਤੇ ਦੇਖ ਸਕਦੇ ਹੋ ਤੁਸੀਂ, ਪੱਲਿਆਂ ਤੇ ਵੇਲ ਹੈ ਦੁਪੱਟੇ ਦੇ, ਤੇ ਵਿੱਚ ਦੁਪੱਟੇ ਦੇ ਸਾਰੀ ਇਹ ਬੂਟੀ ਹੈ। ਪੂਰਾ ਖੁੱਲਾ ਦੇਖੋ, ਬਹੁਤ ਸੌਫਟ ਦੇ ਵਿੱਚ ਦੁਪੱਟਾ ਪੂਰੇ ਦੇ ਵਿੱਚ। ਇਹ ਇਹ ਲੁੱਕ ਆ, ਬਹੁਤ ਸੋਹਣਾ ਸੂਟ ਹੈ। ਲਖਨਵੀ ਸੂਟ ਦਿਖਾਇਆ ਜੀ ਅੱਜ ਮੈਂ ਤੁਹਾਨੂੰ ਜਾਰਜਟ ਦੇ ਵਿੱਚ। ਇਕੱਤੀ ਸੌ ਪ੍ਰਾਈਸ ਹੈ, ਇਕੱਤੀ ਸੌ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਰੋ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.